ਮੁਰਦਾਬਾ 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 ਗੁਰਦਾਰੇ ਪੜਨ ਵਾਲੇ ਮੁਰਦਾਬਾ ਮੁਰਦਾਬਾ ਨੰਗਰੀਆਂ ਰੋਖੀਆਂ ਬੋਲ ਕੇ ਠਾਹ ਰੋ ਮੁਰਦਾਬਾ ਲੈਣ ਵਾਲੇ ਮੁਰਦਾਬਾ ਮੁਰਦਾਬਾ ਅਖਵਾ ਚੁਦਾ ਮੁਰਦਾਬਾ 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 ਕਿਲਾ ਬਟੂਣ ਹਾਜੀ ਕਾਮਰੇ ਭਰਪੂਰ ਸਿੰਘ ਦੁਕਾਨ ਜੀ ਨਾਰੇबाजी ਕਰ ਰਹੇ ਅੱਜ ਬਾਦਲ ਦਾ ਪ੍ਰੋਗਰਾਮਾ ਕੀ ਕਰਨੀ ਸਾਡਾ ਲਹੂ ਪੀਜ ਜਿਹਨਾਂ ਬੇਜਮਾਨ ਲੋਕਾਂ ਨੇ ਮਾਸਤੋਵਾਨੇ 5 ਅਗਸਤ 2022 ਨੂੰ 22 ਨੂੰ ਸਾਡੇ ਸੀਐਮ ਸਾਹਿਬ ਨੇ ਨੀਂਹ ਪੱਥਰ ਰੱਖਿਆ ਮੈਡੀਕਲ ਕਾਲਜ ਦਾ ਤੇ ਹਸਤਾਉ ਦਾ ਜਿਹੜਾ ਸਾਡੇ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਹੋਣੀ ਸੀ ਪਰ ਇਹਨਾਂ ਲੋਕਾਂ ਨੇ ਬੇਈਮਾਨਾ ਝੁੰਡਾ ਹੋਰਾਂ ਨੇ ਬਿਨਾਂ ਮਤਲਬ ਤੋਂ ਕਿਤੇ ਨਾਉ ਨਹੀਂ ਬੋਲਦਾ ਫਰਦ ਦੇ ਵਿੱਚ ਕੋਈ ਥੇ ਨਹੀਂ ਬੋਲਦਾ ਸੀ ਜੀਪੀਸੀ ਦਾ ਜਾ ਕੇ ਹਾਈ ਕੋਰਟ ਦੇ ਵਿੱਚ ਅਰਜੀ ਪਾਤੀ ਵੀ ਇੱਥੇ ਉਸਾਰੀ ਨਾ ਹੋਵੇ ਸਾਨੂੰ 20 ਮਹੀਨੇ ਹੋ ਗਏ ਸੰਘਰਸ਼ ਕਰਦਿਆਂ ਨੂੰ ਇਹਨਾਂ ਲੋਕਾਂ ਨੇ ਸਾਡੇ ਨਾਲ ਸਮਝੌਤੇ ਕਰਕੇ ਵੀ ਮੁੱਕਰ ਗਏ ਹਾਈ ਕੋਰਟ ਤੋਂ ਵਾਪਸ ਨਹੀਂ ਲੈਂਦੇ ਅਸੀਂ ਇਹਨਾਂ ਦਾ ਪਿੱਛੇ ਸੇਪਾ ਕਰਦੇ ਹਾਂ 20 ਮਹੀਨੇ ਤੋਂ ਅੱਜ ਜਿੱਥੇ ਵੀ ਜਾਕਰੂ ਬੋਟਾ ਚ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਇਹਦਾ ਵਿਰੋਧ ਕਰਾਂਗੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਦਾ ਚੋਣਾਂ ਦੇ ਵਿੱਚ ਬਾਈਕਾਟ ਕਰੋ ਇਹਨਾਂ ਦੇ ਜ਼ਬਾਨਤਾਂ ਜਬਤ ਕਰਾ ਦਿਓ ਇਸ ਕਰਕੇ ਪਤਾ ਲੱਗ ਸਕੇ ਵੀ ਬਕਾਸ ਕੇ ਅਬਦੇ ਬੇਲੇ ਇਹਨਾਂ ਨੇ ਕੁਝ ਕਰਿਆ ਨਹੀਂ ਦੂਜਿਆਂ ਨੂੰ ਕਰਨ ਹੀ ਨੰਦੇ ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਭਾਰੀ ਰੋਸ ਹੈ ਮੇਰਾ ਬੱਬਾ ਜੀ ਤੁਹਾਡਾ ਮੇਰਾ ਨਾਮ ਮੇਵਾ ਸਿੰਘ ਹੈ ਪਿੰਡ ਮੇਰਾ ਦੁਗਾ ਹੈ ਬੀਕੇ ਯੂ ਦੁਗਾ ਦਾ ਯੂਨੀਅਨ ਹੈ ਇਹ ਅੱਜ ਜਿਹੜਾ ਤੁਸੀਂ ਵਿਰੋਧ ਕਰ ਰਹੇ ਹੋ ਬਾਦਲ ਦਾ ਉਹ ਕੀ ਮਸਲਾ ਕੀ ਹੈ ਜੀ ਮਸਲਾ ਉਹ ਮੈਡੀਕਲ ਕਾਜ ਤੇ ਹੱਤਪਾਲ ਦਾ ਇੱਥੇ ਮਸਤੌਣਾ ਸਾਹਿਬ ਇੱਕੇ 5 ਦਸੰਬਰ 2022 ਨੂੰ ਸੀਐਮ ਭਗਵਾਨਤ ਮਾਨ ਨੇ ਨਵ ਪੱਥਰ ਰੱਖਿਆ ਉੱਤੇ ਬਾਬਾ ਦਰਸ਼ਨ ਸਿੰਘ ਨੇ 25 ਏਕੜ ਜ਼ਮੀਨ দান ਕਰਿਆ ਸਰਕਾਰ ਦੇ ਨਾਂ ਰਜਿਸਟਰੀ ਕਰਾ ਕੇ ਇੰਤਕਾਲ ਹੋ ਗਿਆ ਇਹਨਾਂ ਦੇ ਪਤਾ ਨਹੀਂ ਕੀ ਢੰਡੀ ਲੜੀ ਇਹਨਾਂ ਨੇ ਹਾਈ ਕੋਰਟ ਤਹਾ ਕੇ ਅਰਜੀ ਪਾਤੀ ਅਸਾਰੀ ਦੇ ਰੋਗ ਲਵਾਤੀ ਜਦੋਂ ਕਿ ਸੰਤਾ ਅਤਰ ਸਿੰਘ ਨੇ ਅਗਰੈਂਜਾਂ ਦੇ ਸਮੇਂ ਇੱਥੇ ਵਿਦਿਆ ਦਾ ਮੰਦਿਰ ਲਾਇਆ ਧੀ ਉਦੋਂ ਤੋਂ ਇੱਥੇ ਅਕਾਲ ਡਿਗਰੀ ਕਾਲ ਚੱਲਦਾ ਰਿਹਾ ਉਹ ਸਵਨ ਨਾਬਾ ਰਿਆਸਤ ਨੇ ਉਸ ਅਕਾਲ ਡਿਗਰੀ ਕਾਲ ਜਿਹਨੂੰ 1000 ਰੁਪਏ ਇੱਕ ਜਿਬਗੇ ਜ਼ਮੀਨ ਦਿੱਤੀ ਹੋਈ ਆ ਸੰਤਾਂ ਨੇ ਐਡਾ ਵੱਡਾ ਕੰਮ ਕਰਿਆ ਜੇ ਮੌਕੇ ਦੀ ਸਰਕਾਰ ਨੇ ਇੱਥੇ ਮੈਡੀਕਲ ਕਾਲਜ ਦਾ ਹਸਪਤਾਲ ਦਾ ਨਿਉਂ ਪੱਥਰ ਰੱਖਿਆ ਤਾਂ ਭਰਾਵੋ ਇਹਨਾਂ ਨੇ ਰੋਕ ਲਵਾਦੀ ਜਿਹੜੀ ਕਿ ਸਾਡੇ ਪਾਸੜੇ ਉਹ ਇਲਾਕੇ ਨੂੰ ਬਹੁਤ ਵੱਡੀ ਸਹੂਰਤ ਦੀ ਮੈਡੀਕਲ ਕਾਲਜ ਤੇ ਹਸਪਤਾਲ ਦੀ ਛਾ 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 ਛਕ ਕਿਲੋਮੀਟਰ ਤੇ ਕੋਈ ਹੜਤਾਲ ਨਹੀਂ ਪੈਂਦਾ ਸਾਨੂੰ ਜਿੱਥੇ ਸਾਡੇ ਪਰਕੇ ਬੱਚੇ ਡਾਕਟਰ ਬਣਦੇ ਅਜੇ ਮੈਡੀਕਲ ਹੜਤਾਲ ਤੇ ਜਿਹੜਾ ਇਲਾਜ ਹੁੰਦਾ ਲੋਕਾਂ ਦਾ ਗਰੀਬ ਲੋਕਾਂ ਦਾ ਇਸ ਲਈ ਅਸੀਂ ਇਹ ਸ਼ਰੋਮਣੀ ਕਮੇਟੀ ਦਾ ਉਪਰ ਜੋਰ ਬਰਿਆਦ ਕਰਦੇ ਆ ਉਹਨਾਂ ਚ ਕਰਦੇ ਵੀ ਰਹਾਂਗੇ ਜਿੱਦੇ ਤੋਂ ਇਹਨਾਂ ਨੇ ਰੋਕ ਲਵਾਈਆ ਸਾਡਾ ਉੱਤੇ ਧਰਨਾ جاری ਐ ਅਰਦਾਸ ਕਰਕੇ ਗੀਤਾ ਸਾਹਿਬ ਜੋ ਚੱਲੇ ਹੋਇਆ ਵੀ ਜਿੰਨਾ ਚਿਰ ਮੈਡੀਕਲ ਕਾਜ ਦੇ ਹੜਤਾਲ ਦੀ ਇਸ਼ਾਰੀ ਸ਼ੁਰੂ ਨਹੀਂ ਹੁੰਦੀ ਉਹਨਾਂ ਚਿਰ ਸੰਘਰਸ਼ ਜਾਰੀ ਰਹੂ ਜਿੰਨਾ ਚਿਰ ਇਹ ਸਾਡਾ ਇਹ ਮੰਗਾਂ ਨਹੀਂ ਮੰਨਦੇ ਹਾਈ ਕੋਰਟ ਤੋਂ ਸਟੇ ਬਾਅਦਸ ਨਹੀਂ ਲੈਂਦੇ ਇਹਨਾਂ ਦਾ ਪੂਰ ਜ਼ੋਰ ਵਿਰੋਧ ਕਰਦੇ ਰਹਾਂਗੇ ਜਿੱਥੇ ਮਰਜੀ ਜਾਵੇ ਪਹਿਲਾਂ ਸੁਖਵੀਰ ਬਾਦਲ ਦਾ ਵਿਰੋਧ ਕਰਦਿਆ ਰਜਿੰਦਰ ਧਾਮੀ ਦਾ ਵੀ ਵਿਰੋਧ ਕਰਦਿਆ ਸੀ ਭਰਾਵੋ ਜਿੰਨਾ ਇੱਧਰ ਮੈਡੀਕਲ ਕਾਜ ਦੇ ਹੜਤਾਲ ਬੰਦਾ ਉਹਨਾਂ ਚਿਰ ਇਹ ਸੰਘਰਸ਼ ਅਸੀਂ ਕਰਦੇ ਰਹਾਂਗੇ ਕਿਉਂਕਿ ਸਾਡੇ ਇਲਾਕੇ ਨੂੰ ਵੱਡੀ ਸਹੂਲਤ ਹੈ ਮੈਡੀਕਲ ਕਾਲਜ ਤੇ ਹਸਪਤਾਲ ਦੀ ਇਸ ਲਈ ਅਸੀਂ ਮੰਗ ਪੁਰਜੋਰ ਮੰਗ ਕਰਦੇ ਆਂ ਵੀ ਆਪ ਦੀ ਅਸਾਰੀ ਤੇ ਵਾਪਸ ਲੈਣਾ ਅਤੇ ਤਾਂ ਕਿ ਸਾਡਾ ਮੈਡੀਕਲ ਕਾਲਜ ਤੇ ਹਸਪਤਾਲ ਮਸਤਾਨਾ ਸਾਭ ਬਣ ਸਕੇ ਮੇਰਾ ਨਰਜਿੰਦਰ ਸਿੰਘ ਜੀ ਪਿੰਡ ਮੇਰਾ ਲਿੱਦੜਾ ਮੈਂ ਕਿਰਤੀ ਕਿਸਾਨ ਜਥੇਬੰਦੀ ਦਾ ਜਰਨ ਸਕੱਤਰ ਕੰਮ ਕਰਦਾ ਤੇ ਅਸੀਂ 5 ਅਗਸਤ ਨੂੰ ਸ੍ਰੀ ਮੁੱਖ ਮੰਤਰੀ ਸਾਹਿਬ ਨੇ ਸਾਡੇ ਇਲਾਕੇ ਨੂੰ ਜਿਹੜੀ ਲੋੜ ਸੀ ਉਹਦਾ ਨਹੀਂ ਪੱਥਰ ਧਰਿਆ ਸੀ 25 ਏਕੜ ਜ਼ਮੀਨ ਬਾਬੇ ਦਰਸ਼ਨ ਸਿੰਘ ਨੇ ਦੇਤੀ ਚੰਗਾਲ ਰੋਡ ਦੇ ਉੱਪਰ ਉਸ ਤੋਂ ਬਾਅਦ ਕੀ ਹੋਇਆ ਇਹ 22 ਅਗਸਤ ਨੂੰ ਸਟੇ ਲੈ ਸਟੇ ਜਦੋਂ ਸਾਨੂੰ ਪਿੰਕ ਪਈ ਤਾਂ ਸਾਡੀ ਜੂਨੀਅਰ ਨੇ ਜਿਹੜੀ ਆਪਣੀ ਸੰਗਰੂਰ ਤੋਂ ਬਰਨਾਲਾ ਹਾਈਵੇ ਜਾਂਦੀ ਆ ਉਹ ਅਸੀਂ ਜਾਮ ਕਰਤੀ ਉਦੋਂ ਸਾਰਾ ਮਹਿਕਮਾ ਆ ਗਿਆ ਉਹਨਾਂ ਨੇ ਸਾਨੂੰ ਇਕੱਲੇ ਇਕੱਲੇ ਕਾਗਜ਼ ਪੱਤਰ ਦਿਖਾਤੇ ਵੀ ਇਹ ਜ਼ਮੀਨ ਮੈਡੀਕਲ ਡਿਪਾਰਟਮੈਂਟ ਦੇ ਨਾਂ ਹੋ ਚੁੱਕੀ ਆ ਉਸ ਤੋਂ ਬਾਅਦ ਅਸੀਂ ਫਿਰ ਕਾਲਜ ਮੂਹਰੇ ਤਰਨਾ ਚਲਾਇਆ ਇੱਕ ਦਿਨ ਅਸੀਂ ਨਾਨਕਾਣੇ ਲਾਇਆ ਉੱਥੇ ਇਹਨਾਂ ਦਾ ਮੁਲਾਜ਼ਮ ਸਾਨੂੰ ਵਿਸ਼ਵਾਸ ਦੇ ਕੇ ਸਾਡਾ ਧਰਨਾ ਠਾ ਲਿਆ ਆ ਸ਼ੋਰਟਕਟ ਸ਼ੋਰਟਕਟ ਫਿਰ ਅਸੀਂ 7 ਦਿਨ ਕਾਲਜਪੁਰੇ ਚਲਾਇਆ ਹਾਂਜੀ ਗੱਲ ਮਕਾਓ ਛੋਟੇ ਬਾੜਾ ਨਹੀਂ ਉਹ ਕਰਦੇ ਕੱਲੀ ਕੱਲੀ ਲਿਖਤ ਕਾਨਫਰੰਸਾਂ ਜਿਵੇਂ ਤੁਸੀਂ ਆ ਸਾਡੀ ਸਪੀਚ ਲੈ ਰਹੇ ਹੋ ਕੱਲੀ ਕੱਲੀ ਕਾਨਫਰੰਸ ਕਰਕੇ ਨਾਨਕਿਆਂ ਨੇ ਅੰਬਰਸਰ ਉਹ ਵੀ ਮੁਕਰ ਗਏ ਦੇਖੋ ਹੁਣ ਕਰੀਏ ਕੀ ਅਸੀਂ ਫਿਰ ਧਰਨਾ ਲਾਇਆ ਸੌਂ ਖਾ ਕੇ ਬੈਠੇ ਆ ਮਸਤੋਆਣੇ ਦੀ ਪਵਿੱਤਰ ਧਰਤੀ ਤੇ ਜੋ ਕਿ ਸੰਗਰੂਰ ਤੋਂ ਬਰਨਾਲੇ ਨੂੰ ਸੜਕ ਜਾਂਦੀ ਆ ਜਿਹੜਾ ਬੱਸ ਸਟੈਂਡ ਆ ਉੱਥੇ ਸਾਡਾ 2 ਜੂਨ ਤੋਂ ਚਿੱਤ ਧਰਨਾ ਜਿਹੜਾ ਚੱਲ ਰਿਹਾ ਅਰਦਾਸ ਕਰਕੇ ਹੀ ਚੱਲੇ ਹੋਇਆ ਜਿੰਨਾਂ ਦਾ ਇੱਕ ਸਾਡਾ ਕਾਲਜੇ ਬਣਦਾ ਨਹੀਂ ਅਸੀਂ ਸੌਂ ਖਾ ਕੇ ਚੱਲੇ ਹੋਇਆ ਅਸੀਂ ਅਸੀਂ ਚਲਾਵਾਂ ਇਸ ਗਾਰਸਾ ਸੁਖਚੈਨ ਪੌਰ ਅੱਜ ਤੁਸੀਂ ਇੱਥੇ ਵਿਰੋਧ ਕਰਨਾ ਕਿ ਕੀ ਮਸਲਾ ਕੀ ਹੈ ਜੀ ਮਸਲਾ ਇਹ ਹੈ ਵੀ ਸਾਡਾ ਮੈਡੀਕਲ ਕਾਲਜ ਤੇ ਇਹਨਾਂ ਨੇ ਸਟੇ ਲੈ ਲਈ ਬਾਬਾ ਅਤਰ ਸਿੰਘ ਦਾ ਸਾਡੀ ਜ਼ਮੀਨ ਹੈ ਲੋਕਾਂ ਦੀ দান ਕਰੀ ਹੋਈ ਹੈ ਵੀ ਫਿਰ ਇਹਨਾਂ ਦਾ ਉੱਥੇ ਕੁਝ ਨਹੀਂ ਹੈਗਾ ਨਾ ਸਰੋਬਨੀ ਕਮੇਟੀ ਨੇ ਕਦੇ ਪਰਚੀ ਕੱਟੀ ਹੈ ਨਾ ਕੋਈ ਦੇਖ ਦੀ ਪਰਚੀ ਕੱਟੀ ਹੈ ਨਾ ਕੋਈ ਉ ਆਏ ਨੇ ਬਸ ਅਸੀਂ ਤਾਂ ਇਹ ਵਿਰੋਧ ਕਰਨਾ ਵੀ ਸਾਡੀ ਸਟੇਵ ਵਾਪਸ ਲੈ ਲੈ ਅਸੀਂ ਉੱਥੇ ਮੈਡੀਕਲ ਕਾਲ ਤੇ ਹਾਂ ਸਪਤਾਲ ਬਣਾਉਣਾ